ਗੁਰ ਰਾਮਦਾਸ ਰਾਖੋ ਸਰਣਾਈ। ਗੁਰ ਰਾਮਦਾਸ ਰਾਖੋ ਸਰਣਾਈ। ਗੁਰ ਰਾਮਦਾਸ ਰਾਖੋ ਸਰਣਾਈ। ਹਮ ਅਵਗੁਣ।
ਠੀਕ ਹੈ, ਇੱਥੇ ਬੈਠ ਕੇ ਸਰੋਵਰ ਦੀ ਸੇਵਾ ਕਰਦੇ ਸੀ। ਤੇ ਪਰਿਕਰਮਾ ਜੀ, ਪਰਿਕਰਮਾ ਜਿਹੜੀ ਸਾਰੀ ਪਰਿਕਰਮਾ ਜਿਹੜੀ ਆ, ਇਹ ਤੁਸੀਂ ਜਿੱਥੇ ਪੈਰ ਰੱਖਦੇ ਹੋ ਨਾ, ਉੱਥੇ ਹੀ ਆ ਜਾਂਦੀ ਹੈ। ਪਹਿਲਾਂ ਤੇ ਸਾਨੂੰ ਵਾਹਿਗੁਰੂ ਦਾ ਸਿਮਰਨ ਕਰਦੇ ਇਸ ਪਰਿਕਰਮਾ ਨੂੰ ਪਾਰ ਕਰਨਾ ਚਾਹੀਦਾ। ਠੀਕ ਹੈ, ਹੁਣ ਇਸ ਸਥਾਨ ਦੀ ਇਹ ਵਾਲੀ ਇਹਦੀ ਮਹੱਤਤਾ ਤੇ ਅਸੀਂ ਦੱਸ ਹੀ ਨਹੀਂ ਸਕਦੇ, ਸ਼ਬਦਾਂ 'ਚ ਬਿਆਨ ਨਹੀਂ ਕਰ ਸਕਦੇ। ਜਿੰਨੀ ਵਾਰ ਨਤਮਸਤਕ ਹੋਵੋਗੇ, ਉਨੀ ਵਾਰ ਤੁਹਾਨੂੰ ਕੁਛ ਨਵਾਂ ਮਿਲੇਗਾ। ਪਰ ਇਹ ਹੈ ਕਿ ਹੁਣ ਇੱਥੋਂ ਆਪਾਂ ਲੰਗਰ ਹਾਲ ਜਾਵਾਂਗੇ, ਉਸ ਤੋਂ ਬਾਅਦ ਵਿੱਚ ਲੰਗਰ ਹਾਲ ਤੋਂ ਬਾਅਦ 'ਚ ਅਸੀਂ ਜਲਿਆਂਵਾਲਾ ਬਾਗ ਵੇਖਾਂਗੇ, ਪਰ ਤੁਹਾਨੂੰ ਥੋੜ੍ਹਾ ਟਾਈਮ ਬਾਹਰ ਹੋਏਗਾ, 2:30 ਵਜੇ ਦਾ ਟਾਈਮ ਹੈ।
ਬੱਲਾ। ਬੀਬੀਆਂ।
ਗੁਰ ਰਾਮਦਾਸ ਰਾਖੋ ਸਰਣਾਈ। ਗੁਰ ਰਾਮਦਾਸ ਰਾਖੋ ਸਰਣਾਈ। ਗੁਰ ਰਾਮਦਾਸ ਰਾਖੋ ਸਰਣਾਈ।
ਵਾਹਿਗੁਰੂ ਜੀ ਕੀ ਫਤਿਹ। ਇਤਿਹਾਸਿਕ ਗੁਰਦੁਆਰਾ ਸ਼੍ਰੀ ਬੇਰੀ ਸਾਹਿਬ, ਪਾਤਸ਼ਾਹੀ ਨੌਵੀਂ, ਪਿੰਡ ਖਿਆਲਾ ਕਲਾਂ, ਮਾਨਸਾ। ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਆਪਣੇ ਪਰਿਵਾਰ ਸਮੇਤ, ਜਿਸ ਵਿੱਚ ਗੁਰੂ ਜੀ ਦੇ ਮਹਿਲ ਮਾਤਾ ਗੁਜਰੀ ਜੀ, ਗੁਰੂ ਜੀ ਦੀ ਮਾਤਾ ਨਾਨਕੀ ਜੀ, ਮਾਮਾ ਕਿਰਪਾਲ ਚੰਦ ਅਤੇ ਕੁਝ ਹੋਰ ਸਿੱਖਾਂ ਸਮੇਤ ਧਨੌਲਾ, ਪੰਧੇਰ, ਅਲੀ ਸ਼ੇਰ, ਭੂਪਾਲ ਅਤੇ ਭਿੱਖੀ ਪਿੰਡ ਤੋਂ ਹੁੰਦੇ ਹੋਏ ਅੰਦਾਜ਼ਨ ਈਸਵੀ 1665-66 ਦੌਰਾਨ ਫੱਗਣ ਚੇਤ ਦੇ ਦਿਨਾਂ ਵਿੱਚ ਪਿੰਡ ਖਿਆਲਾ ਕਲਾਂ ਵਿਖੇ ਪਧਾਰੇ ਸਨ, ਜੋ ਬੇਰੀ ਸਾਹਿਬ ਗੁਰੂ ਘਰ ਵਿਖੇ ਸੁਸ਼ੋਭਿਤ ਹੈ। ਗੁਰੂ ਜੀ ਨੇ ਉਸ ਨਾਲ ਘੋੜਾ ਬੰਨ੍ਹ ਕੇ ਵਿਸ਼ਰਾਮ ਕੀਤਾ। ਇਸ ਸਥਾਨ ਤੇ ਅੱਜ ਗੁਰਦੁਆਰਾ ਬੇਰੀ ਸਾਹਿਬ ਮੌਜੂਦ ਹੈ। ਜਦੋਂ ਪੰਡਿਤ ਗੁੱਜਰ ਰਾਮ ਜੀ ਨੂੰ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਪਧਾਰਨ ਦਾ ਪਤਾ ਲੱਗਾ ਤਾਂ ਉਹਨਾਂ ਨੇ ਗੁਰੂ ਜੀ ਕੋਲ ਪਹੁੰਚ ਕੇ ਨਮਸਕਾਰ ਕੀਤੀ ਅਤੇ ਜਲ ਪਾਣੀ ਛਕਾਇਆ। ਫਿਰ ਆਪਣੇ ਘਰੋਂ ਦੁੱਧ ਵਾਲੀ ਕਾੜ੍ਹਨੀ ਨਾਲ ਲਿਆ ਕੇ ਛੰਨੇ ਵਿੱਚ ਗੁਰੂ ਜੀ ਨੂੰ ਦੁੱਧ ਛਕਾਇਆ। ਪੰਡਿਤ ਜੀ ਆਪਣੇ ਜਜਮਾਨ ਭਾਈ ਮੱਕਾ ਜੀ ਨੂੰ ਵੀ ਨਾਲ ਲੈ ਕੇ ਆਏ ਸਨ। ਗੁਰੂ ਜੀ ਨੇ ਉਹਨਾਂ ਦੀ ਸੇਵਾ ਭਾਵਨਾ ਤੋਂ ਖੁਸ਼ ਹੋ ਕੇ ਪੰਡਿਤ ਗੁੱਜਰ ਰਾਮ ਜੀ ਨੂੰ ਕਿਹਾ ਕਿ ਪੰਡਿਤ ਜੀ, ਜੋ ਚਾਹੁੰਦੇ ਹੋ ਮੰਗ ਲਵੋ। ਪਰ ਪੰਡਿਤ ਜੀ ਚੁੱਪ ਰਹੇ। ਗੁਰੂ ਜੀ ਦੇ ਤੀਸਰੇ ਬਚਨ ਤੇ ਪੰਡਿਤ ਗੁੱਜਰ ਰਾਮ ਜੀ ਨੇ ਬੇਨਤੀ ਕੀਤੀ ਕਿ ਗੁਰੂ ਜੀ, ਮੇਰੇ ਜਜਮਾਨਾਂ ਜ਼ਿਮੀਂਦਾਰਾਂ ਦੇ ਘਰ ਔਲਾਦ ਵਿੱਚ ਵਾਧਾ ਨਹੀਂ ਹੁੰਦਾ, ਸੋ ਇਹਨਾਂ ਦੇ ਘਰ ਔਲਾਦ ਵਿੱਚ ਵਾਧਾ ਹੋਵੇ। ਤਾਂ ਗੁਰੂ ਜੀ ਨੇ ਖੁਸ਼ ਹੋ ਕੇ ਪੰਡਿਤ ਗੁੱਜਰ ਰਾਮ ਜੀ ਨੂੰ ਕਿਹਾ ਕਿ ਤੁਹਾਡੇ ਜਜਮਾਨ ਭਾਈ ਮੱਕੇ ਦੇ ਘਰ ਚਾਰ ਪੁੱਤਰ ਹੋਣਗੇ ਅਤੇ ਇਹ ਚਾਰੇ ਹੀ ਚਾਰ ਪਿੰਡਾਂ ਵਿੱਚ ਨੰਬਰਦਾਰੀ ਕਰਨਗੇ। ਸੰਗਤ ਜੀ, ਗੁਰੂ ਜੀ ਦੇ ਬਚਨਾਂ ਅਨੁਸਾਰ ਭਾਈ ਮੱਕੇ ਦੇ ਘਰ ਚਾਰ ਪੁੱਤਰ ਅਤੇ ਇੱਕ ਲੜਕੀ ਪੈਦਾ ਹੋਈ। ਗੁਰੂ ਜੀ ਦੀ ਬਖਸ਼ਿਸ਼ ਸਦਕਾ ਭਾਈ ਮੱਕੇ ਦੇ ਚਾਰੇ ਪੁੱਤਰ ਚਾਰ ਪਿੰਡ ਖਿਆਲਾ ਕਲਾਂ ਮੱਕਾ ਪੱਤੀ, ਪਿੰਡ ਨਥੇਹਾ ਮੱਕਾ ਪੱਤੀ ਨੇੜੇ ਤਲਵੰਡੀ ਸਾਬੋ, ਪਿੰਡ ਧੰਨਪੁਰਾ ਮੱਕਾ ਪੱਤੀ ਨੇੜੇ ਕਾਲਿਆਂ ਵਾਲੀ ਹਰਿਆਣਾ ਅਤੇ ਮੁਕਤਸਰ ਸਾਹਿਬ ਮੱਕਾ ਪੱਤੀ ਵਿਖੇ ਅੱਜ ਵੀ ਪੰਡਤ ਜੀ ਦੇ ਜਜਮਾਨ ਚਹਿਲ ਗੋਤ ਦੀ ਨੰਬਰਦਾਰੀ ਕਰ ਰਹੇ ਹਨ। ਦੁੱਧ ਛਕਣ ਅਤੇ ਪ੍ਰਵਚਨ ਸੁਣਾਉਣ ਤੋਂ ਬਾਅਦ ਗੁਰੂ ਜੀ ਨੇ ਪੰਡਿਤ ਗੁੱਜਰ ਰਾਮ ਜੀ ਨੂੰ ਕਿਹਾ ਕਿ ਇਹ ਛੰਨਾ ਜਿਸ ਵਿੱਚ ਅਸੀਂ ਦੁੱਧ ਛਕਿਆ ਹੈ, ਇਸ ਦੀ ਅੱਜ ਤੋਂ ਬਾਅਦ ਘਰ ਵਿੱਚ ਆਮ ਬਰਤਨਾਂ ਵਾਂਗ ਨਹੀਂ ਵਰਤੋਂ ਕਰਨੀ। ਆਪ ਦੇ ਘਰ ਗੁਰੂ ਜੀ ਦੀ ਅਪਾਰ ਕਿਰਪਾ ਹੋਵੇਗੀ।
ਕਿਸੇ ਨੇ ਤੰਬਾਕੂ ਨਹੀਂ ਵਰਤਣਾ। ਸੰਗਤ ਜੀ, ਗੁਰੂ ਜੀ ਦੇ ਕਹੇ ਬਚਨਾਂ ਅਨੁਸਾਰ ਇਹ ਛੰਨਾ ਸਾਹਿਬ ਪੰਡਿਤ ਗੁੱਜਰ ਰਾਮ ਜੀ ਦੀ ਅੱਠਵੀਂ ਪੀੜ੍ਹੀ ਵਿੱਚ ਪੰਡਤਾਂ ਦੇ ਘਰ ਸੁਸ਼ੋਭਿਤ ਹੈ। ਇੱਥੇ ਹਰ ਮਹੀਨੇ ਦੀ 10ਵੀਂ ਨੂੰ ਸੰਗਤ ਜੁੜਦੀ ਹੈ। ਗੁਰੂ ਜੀ ਇਸ ਪਿੰਡ ਵਿੱਚ 7 ਦਿਨ ਵਿਸ਼ਰਾਮ ਕਰਕੇ ਅੱਗੇ ਪਿੰਡ ਭੈਣੀ ਬਾਗਾ, ਮੌੜ ਮੰਡੀ, ਮਾਈਸਰਖਾਨਾ, ਬਰੇ ਤੋਂ ਬੁਢਲਾਡਾ ਹੁੰਦੇ ਹੋਏ ਅਸਾਮ ਚਲੇ ਗਏ। ਇਹ ਇਤਿਹਾਸ ਗੁਰਪ੍ਰਤਾਪ ਸੂਰਜ ਗ੍ਰੰਥ ਵਿੱਚ ਦਰਜ ਹੈ। ਅੱਗੇ ਹੈ ਗੁਰਦੁਆਰਾ ਸ਼੍ਰੀ ਗੁਰੂਸਰ ਸਾਹਿਬ ਪਾਤਸ਼ਾਹੀ ਨੌਵੀਂ, ਗੁਰਦੁਆਰਾ ਬੇਰੀ ਸਾਹਿਬ। ਇਹ ਕਿੱਥੇ ਦਾ ਹੈ ਗੁਰਦੁਆਰਾ ਸਾਹਿਬ?
ਪਿੱਛੇ ਤੇ ਆਪਾਂ ਜਾ ਕੇ ਆਏ ਹਾਂ ਹੁਣ।
ਹਾਂ, ਉੱਤਰ ਦਿਸ਼ਾ ਵਿੱਚ ਜੋ ਗੁਰਦੁਆਰਾ ਸ਼੍ਰੀ ਗੁਰੂਸਰ ਸਾਹਿਬ ਸੁਸ਼ੋਭਿਤ ਹੈ, ਇਸ ਜਗ੍ਹਾ ਗੁਰੂ ਜੀ ਨੇ 7 ਦਿਨ ਵਿਸ਼ਰਾਮ ਕੀਤਾ। ਇਸ ਸਥਾਨ ਤੇ ਗੁਰੂ ਜੀ ਆਪਣੇ ਸਿੱਖਾਂ ਅਤੇ ਬਾਬਾ ਗੁੱਜਰ ਰਾਮ ਜੀ ਸਮੇਤ ਟਹਿਲ ਕਰ ਰਹੇ ਸਨ, ਤਾਂ ਗੁਰੂ ਜੀ ਨੇ ਆਪਣੇ ਤੀਰ ਦੀ ਨੋਕ ਲਗਾ ਕੇ ਬ੍ਰਾਹਮਣ ਗੁੱਜਰ ਰਾਮ ਜੀ ਨੂੰ ਕਿਹਾ ਕਿ ਇਸ ਜਗ੍ਹਾ ਖੂਹ ਲੱਗੇਗਾ, ਜੋ ਖੂਹ ਸਾਹਮਣੇ ਮੌਜੂਦ ਹੈ। ਇਸ ਵਿੱਚ ਇੱਕ ਬਰੋਟਾ ਬੋਹੜ ਦਾ ਦਰਖਤ ਹੋਵੇਗਾ। ਜਿਸ ਤਰ੍ਹਾਂ ਇਹ ਬਰੋਟਾ ਪ੍ਰਫੁੱਲਤ ਹੋਵੇਗਾ, ਉਸ ਤਰ੍ਹਾਂ ਪਿੰਡ ਵਿੱਚ ਸਿੱਖੀ ਪ੍ਰਫੁੱਲਤ ਹੋਵੇਗੀ। ਗੁਰੂ ਜੀ ਦੇ ਬਚਨਾਂ ਅਨੁਸਾਰ ਪੰਡਿਤ ਗੁੱਜਰ ਰਾਮ ਜੀ ਨੇ ਇਸ ਸਥਾਨ ਨੂੰ ਨਮਸਕਾਰ ਕੀਤਾ। ਇਸ ਤਰ੍ਹਾਂ ਕਰਨ ਨਾਲ ਉਹਨਾਂ ਨੂੰ ਗੁਰੂ ਜੀ ਦੀ ਅਪਾਰ ਕਿਰਪਾ ਸਦਕਾ ਤਰਲੋਕੀ ਦਾ ਗਿਆਨ ਪ੍ਰਾਪਤ ਹੋਇਆ। ਇਸੇ ਤਰ੍ਹਾਂ ਇਸ ਸਥਾਨ ਕੋਲ ਇੱਕ ਛੋਟਾ ਟੋਭਾ ਛੱਪੜ ਸੀ, ਜਿੱਥੇ ਇੱਥੇ ਗੁਰੂ ਜੀ ਦੇ ਘੋੜਿਆਂ ਨੂੰ ਪਾਣੀ ਛਕਾਇਆ ਜਾਂਦਾ ਸੀ। ਗੁਰੂ ਜੀ ਨੇ ਇਸ ਟੋਭੇ ਨੂੰ ਸਰੋਵਰ ਦਾ ਵਰਦਾਨ ਦਿੱਤਾ ਤੇ ਅੱਜ ਵੀ ਇਸ ਟੋਭੇ ਨੂੰ ਗੁਰੂਸਰ ਸਾਹਿਬ ਨਾਲ ਜਾਣਿਆ ਜਾਂਦਾ ਹੈ। ਇੱਥੇ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ, ਜਿਸ ਨੂੰ ਵੱਡਾ ਗੁਰਦੁਆਰਾ ਸਾਹਿਬ ਕਹਿੰਦੇ ਹਨ। ਗੁਰਦੁਆਰਾ ਸ਼੍ਰੀ ਤੀਰਸਰ ਸਾਹਿਬ ਪਾਤਸ਼ਾਹੀ ਨੌਵੀਂ। ਸ਼੍ਰੀ ਗੁਰੂਸਰ ਸਾਹਿਬ ਵਾਲੇ ਸਥਾਨ ਤੇ ਸੰਗਤ ਨੇ ਗੁਰੂ ਜੀ ਨੂੰ ਬੇਨਤੀ ਕੀਤੀ, ਸਾਡੇ ਪਿੰਡ ਜੋ ਖੂਹ ਲਗਾਏ ਗਏ ਹਨ, ਉਹਨਾਂ ਦਾ ਪਾਣੀ ਖਾਰਾ ਹੈ, ਪੀਣ ਯੋਗ ਨਹੀਂ ਹੈ। ਤਾਂ ਗੁਰੂ ਸਾਹਿਬ ਜੀ ਨੇ ਸੰਗਤ ਦੀ ਬੇਨਤੀ ਪ੍ਰਵਾਨ ਕਰਦੇ ਹੋਏ ਆਪਣਾ ਤੀਰ ਛੱਡਿਆ ਅਤੇ ਬਚਨ ਕੀਤਾ ਕਿ ਇਹ ਤੀਰ ਜਿਸ ਜਗ੍ਹਾ ਵਿੱਚ ਲੱਗੇਗਾ, ਉੱਥੇ ਖੂਹ ਲਗਵਾਉਣਾ, ਪਾਣੀ ਮਿੱਠਾ ਹੋਵੇਗਾ। ਸੰਗਤ ਨੇ ਗੁਰੂ ਜੀ ਦੇ ਕਹੇ ਅਨੁਸਾਰ, ਬਚਨ ਅਨੁਸਾਰ ਤੀਰ ਲੱਗਣ ਵਾਲੀ ਜਗ੍ਹਾ ਉੱਪਰ ਖੂਹ ਲਵਾਇਆ, ਜਿਸ ਦਾ ਪਾਣੀ ਬਹੁਤ ਮਿੱਠਾ ਨਿਕਲਿਆ। ਸੰਗਤ ਜੀ, ਇਸ ਖੂਹ ਦੇ ਨੇੜੇ ਜੋ ਖੂਹ ਹਨ, ਉਹਨਾਂ ਦਾ ਪਾਣੀ ਪਹਿਲਾਂ ਵੀ ਖਾਰਾ ਸੀ ਤੇ ਅੱਜ ਵੀ ਖਾਰਾ ਹੈ। ਇਸ ਸਥਾਨ ਨੂੰ ਗੁਰਦੁਆਰਾ ਤੀਰਸਰ ਸਾਹਿਬ ਨਾਲ ਜਾਣਿਆ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਸਤਿਨਾਮ ਸ੍ਰੀ ਸੱਚੇ ਪਾਤਸ਼ਾਹ।
ਫਤਿਹ। ਸ਼੍ਰੀ ਦਮਦਮਾ ਸਾਹਿਬ। ਇਹ ਪਾਵਨ ਤਖਤ ਖਾਲਸਾ ਪੰਥ ਦਾ ਚੌਥਾ ਤਖਤ ਹੈ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸਮੇਂ ਦੇ ਜਾਬਰ ਹੁਕਮਰਾਨਾਂ ਦੇ ਖਿਲਾਫ ਜੂਝਦੇ ਹੋਏ 1704 ਈਸਵੀ ਨੂੰ ਆਨੰਦਾਂ ਦੀ ਸ਼੍ਰੀ ਅਨੰਦਪੁਰ ਸਾਹਿਬ ਨੂੰ ਛੱਡ ਕੇ ਚਮਕੌਰ ਸਾਹਿਬ, ਮਾਛੀਵਾੜਾ, ਦੀਨਾ ਗਾਗੜ, ਮੁਕਤਸਰ ਸਾਹਿਬ, ਲੱਖੀ ਜੰਗਲ, ਪੱਕਾ ਪਥਰਾਲਾ ਆਦਿ ਅਸਥਾਨਾਂ ਨੂੰ
ਪੁਰੀ ਭਾਗ ਲਗਾਉਂਦੇ ਹੋਏ ਇਸ ਸਥਾਨ ਤੇ
1705 ਈਸਵੀ ਨੂੰ ਪੁੱਜੇ। ਗੁਰੂ ਜੀ ਨੇ ਇੱਥੇ ਸ਼ਰੀਰਾਂ ਦੇ
ਝੁੰਡਾਂ ਨਾਲ
ਘਿਰੀ ਹੋਈ ਇੱਕ ਉੱਚੀ ਖੇੜੀ ਕਮਰਕੱਸਾ ਖੋਲ੍ਹ ਕੇ ਦਮ ਲਿਆ।
ਉੱਤੇ
ਇਸ ਸਥਾਨ ਦਾ ਨਾਮ ਦਮਦਮਾ ਸਾਹਿਬ ਮਸ਼ਹੂਰ ਹੋਇਆ।
ਇਹ ਸਥਾਨ ਤੇ ਗੁਰੂ ਜੀ ਲਗਭਗ 1.25 ਲੱਖ ਤੋਂ ਵੱਧ ਸਮਾਂ
ਸਵਾ ਸਾਲ ਤੋਂ ਵੱਧ ਸਮਾਂ ਇਸ
ਤੋਂ ਵੱਧ ਸਮਾਂ ਰਹੇ। ਸਥਾਨ ਤੇ ਹੀ ਬੰਦੂਕ ਦੇ ਨਿਸ਼ਾਨੇ ਨਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਸਿੱਖਾਂ ਦਾ ਸਿੱਖੀ ਸਿਦਕ ਪਰਖਿਆ। ਇਸ ਇਲਾਕੇ ਦੇ ਚੌਧਰੀ ਬਾਬਾ
ਡੱਲਾ ਜੀ ਨੂੰ
ਸਮੇਤ ਪਰਿਵਾਰ ਅੰਮ੍ਰਿਤ ਦੀ ਦਾਤ ਬਖਸ਼ਿਸ਼ ਕੀਤੀ ਤੇ ਨਾਂ ਡੱਲਾ ਸਿੰਘ ਰੱਖਿਆ। ਇੱਥੇ ਹੀ ਗੁਰੂ ਜੀ ਨੇ ਸ਼ਹੀਦ ਭਾਈ ਮਨੀ ਸਿੰਘ ਜੀ ਪਾਸੋਂ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬੀੜ ਲਿਖਵਾਈ। ਇਸ ਸਥਾਨ ਤੇ ਯਾਦ ਵਜੋਂ ਗੁਰਦੁਆਰਾ ਦਮਦਮਾ ਸਾਹਿਬ ਸੁਸ਼ੋਭਿਤ ਹੈ। ਸ਼ਹੀਦ ਬਾਬਾ ਦੀਪ ਸਿੰਘ ਜੀ ਨੇ ਇਸ ਬੀੜ ਤੇ ਚਲਾਣਾ ਕਰਕੇ
ਚਾਰ ਤਖਤਾਂ ਤੇ ਭੇਜੇ।
ਖਾਲਸਾ ਸਾਜਨਾ ਦਿਵਸ ਵਿਸਾਖੀ ਤੇ 1.25 ਲੱਖ ਸਿੱਖਾਂ ਨੂੰ ਅੰਮ੍ਰਿਤ ਛਕਾਇਆ, ਜਿਸ ਦੀ ਯਾਦ ਵਿੱਚ ਹਰ ਸਾਲ ਵਿਸਾਖੀ ਦਾ ਦਿਹਾੜਾ ਇਸ ਸਥਾਨ ਤੇ ਵਿਸ਼ੇਸ਼ ਤੌਰ ਤੇ ਸੰਗਤਾਂ ਬੜੀ ਸ਼ਰਧਾ ਅਤੇ ਉਤਸ਼ਾਹ ਨਾਲ ਮਨਾਉਂਦੀਆਂ ਹਨ।
ਦੂਸਰੀ ਵਾਰ
ਤਖਤ ਸਾਹਿਬ ਨਾਲ ਸੰਬੰਧਿਤ ਹੇਠ ਲਿਖੇ ਸਥਾਨ ਦਰਸ਼ਨ ਕਰਨ ਯੋਗ ਹਨ।
ਗੁਰਦੁਆਰਾ
ਸ਼੍ਰੀ ਦਮਦਮਾ ਸਾਹਿਬ ਪਾਤਸ਼ਾਹੀ 10ਵੀਂ, ਗੁਰਦੁਆਰਾ ਮੰਜੀ ਸਾਹਿਬ ਪਾਤਸ਼ਾਹੀ ਗੁਰਦੁਆਰਾ ਲਿਖਣਸਾਰ ਸਾਹਿਬ, ਗੁਰਦੁਆਰਾ ਮਾਤਾ ਸਾਹਿਬ ਕੌਰ ਜੀ ਤੇ ਮਾਤਾ ਸੁੰਦਰ ਕੌਰ ਜੀ, ਗੁਰਦੁਆਰਾ ਬਾਬਾ ਵੀਰ ਸਿੰਘ ਧੀਰ ਸਿੰਘ ਜੀ, ਗੁਰਦੁਆਰਾ
ਨੌਵੀਂ, ਜੰਡਸਰ ਸਾਹਿਬ,
ਗੁਰਦੁਆਰਾ ਮਹਿਲਸਰ ਸਾਹਿਬ,
ਸ਼ਸਤਰ ਵਿੱਦਿਆ ਸਥਾਨ, ਬੁਰਜ ਬਾਬਾ ਸ਼ਹੀਦ, ਬਾਬਾ ਦੀਪ ਸਿੰਘ ਜੀ ਸ਼ਹੀਦ।
ਦੀਪ ਸਿੰਘ ਜੀ ਭੋਰਾ ਸਾਹਿਬ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਬਰੇ ਰਹਿਮਤ ਬਾਰ ਗੁਰੂ ਗੋਬਿੰਦ ਸਿੰਘ ਜੀ। ਇਹ ਸ਼ੀਸ਼ਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਹੈ। ਇਸ ਪਾਵਨ ਸ਼ੀਸ਼ੇ ਦੇ ਮਰਿਆਦਾ ਅਨੁਸਾਰ 3 ਦਿਨ ਲਗਾਤਾਰ ਦਰਸ਼ਨ ਕਰਨ ਨਾਲ ਲਕਵੇ ਨਾਲ ਵਿੰਗੇ ਮੂੰਹ ਸਿੱਧੇ ਹੁੰਦੇ ਹਨ। ਦਿਨ ਵਿੱਚ ਇੱਕ ਵਾਰ ਦਰਸ਼ਨ ਕਰਨੇ ਹਨ। ਸਮਾਂ ਸਵੇਰੇ 8 ਤੋਂ ਵਜੇ ਸ਼ਾਮ ਤੱਕ 6 ਵਜੇ ਤੱਕ।
ਖਾਲਸਾ ਮੇਰੋ ਰੂਪ ਹੈ ਖਾਸ, ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹਉ ਕਰੂੰ ਨਿਵਾਸ, ਖਾਲਸੇ ਮੈਂ ਹਉ ਕਰੂੰ ਨਿਵਾਸ। ਖਾਲਸਾ ਮੇਰੋ ਰੂਪ ਹੈ ਖਾਸ, ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹਉ ਕਰੂੰ ਨਿਵਾਸ, ਖਾਲਸੇ ਮੈਂ ਹਉ ਕਰੂੰ ਨਿਵਾਸ।
ਦੇ ਨਾਲ 400 ਘੋੜੇ ਸਵਾਰ ਅਤੇ ਨੂੰ ਲੈ ਕੇ ਤਲਵੰਡੀ ਸਾਬੋ ਤੋਂ
12 ਕਿਲੋਮੀਟਰ
ਕਿਲੋਮੀਟਰ ਦੂਰ ਪਿੰਡ ਬੰਗੀ ਨਿਹਾਲ ਸਿੰਘ ਵਿਖੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਸਵਾਗਤ ਲਈ ਪਹੁੰਚਦਾ ਹੈ। ਭਿਆਨਕ ਜੰਗਲ ਹੈ।
ਦੁਪਹਿਰ ਦਾ ਸਮਾਂ ਹੈ। ਇੱਕ ਪਿੱਪਲ ਖੜ੍ਹਾ ਹੈ, ਨੇੜੇ ਹੀ ਸੁੱਕਾ ਖੂਹ ਹੈ। ਭਾਈ ਡੱਲ ਸਿੰਘ ਗੁਰੂ ਸਾਹਿਬ ਜੀ ਦੇ ਸਾਹਮਣੇ ਹੱਥ ਜੋੜ ਕੇ ਖੜ੍ਹਾ ਹੈ। ਅੱਗੇ, ਅੱਗੇ, ਅੱਗੇ। ਭਾਈ ਡੱਲ ਸਿੰਘ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਤੇ ਉਹਨਾਂ ਨਾਲ ਆਏ ਸਿੰਘਾਂ ਅਤੇ ਆਪਣੇ ਸਾਥੀਆਂ ਸਮੇਤ ਦਮਦਮਾ ਸਾਹਿਬ ਤਲਵੰਡੀ ਸਾਬੋ ਪੁੱਜਦਾ ਹੈ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਸਵਾਗਤ ਲਈ ਭਾਈ ਡੱਲੇ ਦਾ ਪਰਿਵਾਰ, ਇਲਾਕੇ ਦੇ ਪਤਵੰਤੇ ਸੱਜਣ ਅਤੇ ਸੰਗਤ ਪਹਿਲਾਂ ਹੀ ਪਹੁੰਚੀਆਂ ਹੋਈਆਂ ਸਨ। ਸ਼ਾਮ ਦਾ ਸਮਾਂ ਹੈ। ਸਾਰੇ ਪਤਵੰਤੇ ਸੱਜਣ, ਸੰਗਤਾਂ ਗੁਰੂ ਸਾਹਿਬ ਜੀ ਨੂੰ ਭੇਟਾਵਾਂ ਭੇਟ ਕਰਦੀਆਂ। ਦਰਸ਼ਨ ਕਰੀਏ ਸਾਰਿਆਂ। ਸ਼੍ਰੀ ਗੁਰੂ ਗੋਬਿੰਦ ਸਿੰਘ ਨੇ ਗੁਰੂਸਰ ਸਰੋਵਰ ਦੀ ਕਾਰ ਸੇਵਾ ਆਪਣੀ ਢਾਲ ਨਾਲ ਪੰਜ ਢਾਲੇ ਭਰ ਕੇ ਕੱਢੀ। ਇਸ ਤੋਂ ਪਹਿਲਾਂ ਸ਼੍ਰੀ ਗੁਰੂ ਤੇਗ ਬਹਾਦਰ ਜੀ ਨੇ ਗੁਰੂਸਰ ਸਰੋਵਰ ਦੀ ਕਾਰ ਸੇਵਾ ਆਪਣੇ ਦੁਸ਼ਾਲੇ ਨਾਲ ਕੱਢੀ ਸੀ। ਇਸ ਲਈ ਇਹ ਲੋਕ ਕਹਾਵਤ ਬਣ ਗਈ, ਨੌਵੇਂ ਨੇ ਦੁਸ਼ਾਲੇ ਨਾਲ, 10ਵੇਂ ਨੇ ਢਾਲੇ ਨਾਲ। ਗੁਰੂ ਪਾਤਸ਼ਾਹ ਦੇ ਸਮੇਂ ਸੰਗਤਾਂ ਗੁਰੂ ਸਰੋਵਰ ਦੀ ਸੇਵਾ ਕਰਦੀਆਂ ਹੋਈਆਂ।
ਹਾਂ ਕਹਿ ਦਿੰਦਾ ਤਾਂ ਇਹ ਸਾਰਾ ਕੁਝ ਅੱਜ ਹੀ ਹੋ ਜਾਣਾ ਸੀ। ਹੁਣ ਤੇਰੀਆਂ ਪੀੜ੍ਹੀਆਂ ਦੇਖਣਗੀਆਂ।
ਆਹ ਦੇਖੋ, ਸ਼੍ਰੀ ਗੋਬਿੰਦ ਸਿੰਘ ਜੀ ਅਤੇ ਭਾਈ ਡੱਲ ਸਿੰਘ ਖੜ੍ਹੇ ਹਨ। ਗੁਰੂ ਪਾਤਸ਼ਾਹ ਕਹਿੰਦੇ ਹਨ ਕਿ ਦੇਖ ਭਾਈ ਡੱਲ ਸਿੰਘ, ਉਹ ਸਾਹਮਣੇ ਕਣਕਾਂ, ਅੱਕਾਂ ਦੇ ਦਰੱਖਤ, ਅੰਬਾਂ ਦੇ ਦਰੱਖਤ, ਪਾਣੀ ਦੀਆਂ ਨਹਿਰਾਂ। ਇੰਨਾ ਸੁਣ ਕੇ ਭਾਈ ਡੱਲ ਸਿੰਘ ਕਹਿੰਦਾ ਹੈ ਕਿ ਮਹਾਰਾਜ, ਪਾਣੀ ਤਾਂ ਚਮਕ ਰਿਹਾ ਹੈ।
ਉੱਚੀ ਬੋਲੋ।
ਇੱਥੇ ਫਲਾਂ ਦੇ ਦਰੱਖਤ ਕਿੱਥੇ? ਇੱਥੇ ਤਾਂ ਮਹਾਰਾਜ, ਇੱਥੇ ਮਾਰੂ ਜ਼ਮੀਨ,
ਅੱਕ ਹਨ। ਇੱਥੇ ਕਣਕਾਂ ਕਿੱਥੇ? ਗੁਰੂ ਸਾਹਿਬ ਜੀ ਨੇ ਕਿਹਾ ਕਿ ਭਾਈ ਡੱਲ ਸਿੰਘ, ਜੇ ਤੂੰ ਅੱਜ ਹਾਂ ਕਹਿ ਦਿੰਦਾ ਤਾਂ ਇਹ ਸਾਰਾ ਕੁਝ ਅੱਜ ਹੀ ਹੋ ਜਾਣਾ ਸੀ। ਹੁਣ ਤੇਰੀਆਂ ਪੀੜ੍ਹੀਆਂ ਦੇਖਣਗੀਆਂ। ਗੁਰੂ ਸਾਹਿਬ ਦੇ ਕਹੇ ਬਚਨ ਸੱਤ ਹੋ ਰਹੇ ਹਨ।
ਗੁਰੂ ਸਾਹਿਬ ਦੇ ਵਚਨ ਸੱਤ ਹੋ
ਮਾਤਾ ਸਾਹਿਬ ਕੌਰ ਜੀ, ਮਾਤਾ ਸੁੰਦਰ ਕੌਰ ਜੀ, ਭਾਈ ਮਨੀ ਸਿੰਘ ਜੀ ਨਾਲ ਦਿੱਲੀ ਤੋਂ ਆ ਕੇ ਦਰਸ਼ਨ ਕਰ ਰਹੇ ਹਨ।
ਮਾਤਾ ਜੀਤੋ ਜੀ ਇੱਥੇ ਪਹੁੰਚੇ ਸੀ ਨਾ?
ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੁਏ ਤੋ ਕਿਆ ਹੁਆ, ਜੀਵਤ ਕਈ ਹਜ਼ਾਰ।
ਕਾਫੀ ਲੰਬਾ ਹੈ। ਬਾਬਾ ਦੀਪ ਸਿੰਘ ਜੀ ਪੂਰੀ ਰਖਵਾਲੀ ਦਾ ਪ੍ਰਬੰਧ ਕਰ ਰਹੇ ਹਨ। ਭਾਈ ਮਨੀ ਸਿੰਘ ਜੀ ਤੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ ਲਿਖਵਾ ਰਹੇ ਹਨ। ਜਿਨ੍ਹਾਂ 48 ਗੁਰਮੁਖਾਂ ਨੇ ਆਦਿ ਤੋਂ ਅੰਤ ਤੱਕ ਕਥਾ ਸਰਵਣ ਕੀਤੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ, ਜੋ ਕਿ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸ਼ਾਮ ਨੂੰ ਲਿਖੀ ਬਾਣੀ ਦੀ ਕਥਾ ਸੁਣਾਉਂਦੇ ਸਨ, ਉਹਨਾਂ ਨੂੰ ਗੁਰੂ ਜੀ ਨੇ ਬ੍ਰਹਮ ਗਿਆਨੀ ਪਦਵੀ ਨਾਲ ਸਨਮਾਨਿਆ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਪੂਰਨਤਾ ਉਪਰੰਤ ਗੁਰੂ ਗੋਬਿੰਦ ਸਿੰਘ ਜੀ ਨੇ ਕਲਮਾਂ ਤੇ ਸਿਆਹੀ ਛੱਪੜੀ ਵਿੱਚ ਪਾ ਕੇ ਗੁਰੂ ਕਾਸ਼ੀ ਦਾ ਵਰ ਦਿੱਤਾ, ਜਿੱਥੇ ਗੁਰਦੁਆਰਾ ਲਿਖਣਸਰ ਸਾਹਿਬ ਬਣਿਆ ਹੋਇਆ ਹੈ।
ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨਾਲ ਸਿੱਖੀ ਦੀ ਜਿਸ ਵਿੱਚ ਭਾਈ ਬਤਾਲੀ ਸਿੰਘ ਅਤੇ ਉਸਦੀ ਫੌਜ ਸਫਲ ਨਹੀਂ ਹੋ ਸਕੀ। ਤਾਂ ਬਾਬਾ ਵੀਰ ਸਿੰਘ, ਬਾਬਾ ਧੀਰ ਸਿੰਘ
ਲਾਹੌਰ ਨਿਵਾਸੀ ਭਾਈ ਉਦੇ ਸਿੰਘ ਆਪਣੇ ਹੱਥੀਂ ਬੰਦੂਕ ਤਿਆਰ ਕਰਕੇ ਕਲਗੀਧਰ ਜੀ ਨੂੰ ਭੇਂਟ ਕਰਨ ਲਈ ਦੀਵਾਨ ਵਿੱਚ ਲੈ ਕੇ ਆਉਂਦੇ ਹਨ।
ਖੜ੍ਹੇ ਹੋਣ ਤੇ ਕੋਸ਼ਿਸ਼ ਕਰਦੇ ਹਨ। ਜਦੋਂ ਸੰਗਤਾਂ
ਭਾਈ ਡੱਲ ਸਿੰਘ, ਉਸਦੀ ਫੌਜ ਦੇ ਸਿੰਘ ਜਦੋਂ ਬੰਦੂਕ ਨਾਲ ਸਿੱਖੀ ਸਿਦਕ ਦੀ ਪਰਖ ਕੀਤੀ, ਜਿਸ ਵਿੱਚ ਭਾਈ ਡੱਲ ਸਿੰਘ ਅਤੇ ਉਸਦੀ ਫੌਜ ਸਫਲ ਨਹੀਂ ਹੋ ਸਕੀ, ਤਾਂ ਬਾਬਾ ਵੀਰ ਸਿੰਘ, ਬਾਬਾ ਧੀਰ ਸਿੰਘ ਭੱਜੇ ਆਉਂਦੇ ਹਨ ਅਤੇ ਇੱਕ ਦੂਜੇ ਤੋਂ ਮੂਹਰੇ ਹੋ ਪਰਖ ਲਈ ਖੜ੍ਹੇ ਹੋਣ ਦੀ ਕੋਸ਼ਿਸ਼ ਕਰਦੇ ਹਨ। ਪੜ੍ਹੋ ਪੁੱਤ ਆਪ।
ਜਿਹੜੀਆਂ ਜਾ ਕੇ ਉੱਥੇ
ਬਾਬਾ ਦੀਪ ਸਿੰਘ ਜੀ ਨੇ ਇਸ ਸਥਾਨ ਤੇ 53 ਸਾਲ ਭਗਤੀ ਕੀਤੀ। 53 ਸਾਲ।
ਅੱਗੇ ਫੋਨ ਬੰਦ।
ਖਾਲਸਾ ਮੇਰੋ ਰੂਪ ਹੈ ਖਾਸ, ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹਉ ਕਰੂੰ ਨਿਵਾਸ, ਖਾਲਸੇ ਮੈਂ ਹਉ ਕਰੂੰ ਨਿਵਾਸ। ਖਾਲਸਾ ਮੇਰੋ ਰੂਪ ਹੈ ਖਾਸ, ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹਉ ਕਰੂੰ ਨਿਵਾਸ, ਖਾਲਸੇ ਮੈਂ ਹਉ ਕਰੂੰ ਨਿਵਾਸ। ਖਾਲਸਾ ਮੇਰੋ ਰੂਪ ਹੈ ਖਾਸ, ਖਾਲਸਾ ਮੇਰੋ ਰੂਪ ਹੈ ਖਾਸ।